ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੁਕਤਸਰ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਇੱਕ ਰਾਮ ਲਾਲ ਨਾਂ ਦਾ ਬੰਦਾ ਰਹਿੰਦਾ ਸੀ। ਉਸ ਦੇ ਘਰ ਵਿੱਚ ਉਸ ਦੀ ਘਰਵਾਲੀ ਤੇ ਇੱਕ ਉਸ ਦਾ ਮੁੰਡਾ ਸੀ। ਉਸ ਦੇ ਮੁੰਡੇ ਦਾ ਨਾਂ ਅਮਰ ਸੀ ਤੇ ਹੁਣੇ-ਹੁਣੇ ਉਹਨੇ ਸਕੂਲੀ ਪੜ੍ਹਾਈ ਪੂਰੀ ਕੀਤੀ ਸੀ। ਰਾਮ ਲਾਲ ਕੋਲੇ ਥੋੜੀ ਜਿਹੀ ਜ਼ਮੀਨ ਸੀ ਤੇ ਰਾਮ ਲਾਲ ਪ੍ਰਾਈਵੇਟ ਨੌਕਰੀ ਤੇ ਲੱਗਿਆ ਹੋਇਆ ਸੀ। ਇਸੇ ਤਰ੍ਹਾਂ ਘਰ ਦਾ ਗੁਜ਼ਾਰਾ ਚੱਲਦਾ ਸੀ ਤੇ ਘਰ ਵਧੀਆ ਤਰੀਕੇ ਨਾਲ ਚੱਲ ਰਿਹਾ ਸੀ। ਤੇ ਰਾਮ ਲਾਲ ਦਾ ਮੁੰਡਾ ਅਮਰ ਸਕੂਲੀ ਪੜ੍ਹਾਈ ਪੂਰੀ ਕਰਕੇ ਹੁਣ ਗ੍ਰੈਜੂਏਸ਼ਨ ਕਰਨ ਲੱਗਿਆ ਸੀ। ਤੇ ਇਸੇ ਵਿੱਚ ਰਾਮ ਲਾਲ ਦੀ ਜੋ ਘਰਵਾਲੀ ਹੁੰਦੀ ਹੈ, ਜਿਸ ਦਾ ਨਾਮ ਮੂਰਤੀ ਸੀ, ਉਹ ਥੋੜਾ ਬਿਮਾਰ ਰਹਿਣ ਲੱਗੀ ਸੀ ਤੇ ਥੋੜੇ ਦਿਨਾਂ ਬਾਅਦ ਹੀ ਬਿਮਾਰੀ ਕਰਕੇ ਉਸ ਦੀ ਮੌਤ ਹੋ ਜਾਂਦੀ ਹੈ। ਹੁਣ ਰਾਮ ਲਾਲ ਇਕੱਲਾ ਰਹਿ ਗਿਆ ਸੀ। ਉਸ ਤੇ ਦੁੱਖਾਂ ਦਾ ਪਹਾੜ ਟੁੱਟ ਪਿਆ ਸੀ, ਕਿਉਂਕਿ ਜੀਵਨ ਸਾਥੀ ਜੇ ਛੱਡ ਕੇ ਚਲੇ ਜਾਵੇ ਤਾਂ ਮਰਨ ਬਰਾਬਰ ਹੋ ਜਾਂਦਾ ਹੈ। ਉਸ ਦੀ ਘਰਵਾਲੀ ਉਸ ਨੂੰ ਛੱਡ ਕੇ ਚਲੀ ਗਈ ਸੀ। ਹਜੇ ਰਾਮ ਲਾਲ ਦੀ ਉਮਰ ਕੋਈ ਜ਼ਿਆਦਾ ਨਹੀਂ ਸੀ, ਉਸ ਦੀ ਉਮਰ ਚਾਲੀ ਸਾਲ ਸੀ। ਐਵੇਂ ਹੀ ਸਮਾਂ ਲੰਘਦਾ ਜਾਂਦਾ ਹੈ ਤੇ ਅਮਰ ਆਪਦੀ ਗ੍ਰੈਜੂਏਸ਼ਨ ਪੂਰੀ ਕਰ ਲੈਂਦਾ ਹੈ ਤੇ ਇੱਧਰ ਰਾਮ ਲਾਲ ਆਪ ਹੀ ਰੋਟੀਆਂ ਬਣਾਉਂਦਾ ਸੀ ਤੇ ਆਪ ਹੀ ਘਰ ਦਾ ਸਾਰਾ ਕੰਮ ਕਰਦਾ ਸੀ। ਉਸਨੇ ਨੌਕਰੀ ਵੀ ਛੱਡ ਦਿੱਤੀ ਸੀ। ਗ੍ਰੈਜੂਏਸ਼ਨ ਪੂਰੀ ਕਰਨ ਤੋਂ ਬਾਅਦ ਅਮਰ ਆਪਦੇ ਪਿਓ ਨੂੰ ਕਹਿੰਦਾ ਹੈ ਕਿ ਬਾਪੂ, ਸਰਕਾਰੀ ਨੌਕਰੀ ਦੀ ਤਿਆਰੀ ਕਰਨੀ ਹੈ ਤੇ ਵਧੀਆ ਕੋਚਿੰਗ 'ਚ ਲੱਗਣਾ ਹੈ, ਇਸ ਵਾਸਤੇ ਮੈਨੂੰ ਪੈਸੇ ਚਾਹੀਦੇ ਨੇ। ਪਰ ਰਾਮ ਲਾਲ ਕੋਲੇ ਪੈਸੇ ਨਹੀਂ ਸੀ। ਉਹਨਾਂ ਆਪਦੀ ਨੌਕਰੀ ਵੀ ਛੱਡ ਦਿੱਤੀ ਸੀ ਤੇ ਜੋ ਵੀ ਪੈਸਾ ਸੀ ਉਹਦੀ ਘਰ ਵਾਲੀ ਤੇ ਬਿਮਾਰੀ ਤੇ ਲੱਗ ਗਿਆ ਸੀ। ਹੁਣ ਰਾਮ ਲਾਲ ਕੋਲੇ ਜਿਹੜੀ ਥੋੜੀ ਜਿਹੀ ਜ਼ਮੀਨ ਸੀ, ਉਹ ਉਸ ਨੂੰ ਵੇਚ ਦਿੰਦਾ ਹੈ ਤੇ ਆਪਦੇ ਪੁੱਤ ਨੂੰ ਪੈਸੇ ਦੇ ਦਿੰਦਾ ਹੈ। ਉਹ ਸੋਚਦਾ ਸੀ ਕਿ ਆਹ ਜ਼ਮੀਨ ਵੀ ਮੇਰੇ ਪੁੱਤ ਕੋਲ ਹੀ ਆਣੀ ਸੀ, ਜੇ ਆ ਪੜ੍ਹ ਲਿਖ ਕੇ ਵਧੀਆ ਸਰਕਾਰੀ ਨੌਕਰੀ ਲੱਗ ਗਿਆ ਤਾਂ ਇਹ ਆਪਦੇ ਖਾਣ ਕਮਾਉਣ ਜੋਗਾ ਹੋ ਜਾਏਗਾ। ਇਸੇ ਤਰ੍ਹਾਂ ਦਿਨ ਲੰਘ ਰਹੇ ਸੀ ਤੇ ਉਸ ਦਾ ਮੁੰਡਾ ਅਮਰ ਕੋਚਿੰਗ ਕਰਨ ਲੱਗ ਜਾਂਦਾ ਹੈ ਤੇ ਉਹ ਵਧੀਆ ਮਿਹਨਤ ਨਾਲ ਤਿਆਰੀ ਕਰਦਾ ਹੈ। ਇਧਰ ਰਾਮ ਲਾਲ ਘਰੇ ਇਕੱਲਾ ਹੁੰਦਾ ਹੈ ਤੇ ਆਪ ਹੀ ਸਾਰਾ ਕੰਮ ਕਰਦਾ ਹੈ ਤੇ ਰੋਟੀ ਪਾਣੀ ਬਣਾਉਂਦਾ ਹੈ। ਇੱਕ ਦਿਨ ਰਾਮ ਲਾਲ ਦਾ ਮੁੰਡਾ ਅਮਰ ਘਰੇ ਆਂਦਾ ਹੈ ਤਾਂ ਰਾਮ ਲਾਲ ਉਸ ਨੂੰ ਕਹਿੰਦਾ ਹੈ ਕਿ ਪੁੱਤ, ਹੁਣ ਤੇਰੀ ਵਿਆਹ ਦੀ ਉਮਰ ਹੋ ਗਈ, ਤੂੰ ਵਿਆਹ ਕਰ ਲਾ। ਹੁਣ ਮੇਰੇ ਕੋਲੇ ਰੋਟੀਆਂ ਨਹੀਂ ਬਣਦੀਆਂ, ਮੈਂ ਬਹੁਤ ਥੱਕ ਜਾਂਦਾ, ਤਾਂ ਕਰਕੇ ਤੂੰ ਵਿਆਹ ਕਰ ਲਾ, ਘਰ 'ਚ ਰੋਟੀਆਂ ਬਣਾਉਣ ਵਾਲੀ ਆ ਜਾਏਗੀ, ਕਮ ਸੇ ਕਮ ਆਪਾਂ ਨੂੰ ਰੋਟੀਆਂ ਤੇ ਕੱਪੜੇ ਤਾਂ ਆਪ ਨਹੀਂ ਧੋਣੇ ਪਿਆ ਕਰਨੇ, ਇਹ ਤੇਰੀ ਘਰ ਵਾਲੀ ਧੋ ਦਿਆ ਕਰੇਗੀ। ਪਰ ਅਮਰ ਕਹਿੰਦਾ ਹੈ ਕਿ ਬਾਪੂ, ਮੇਰੀ ਹਜੇ ਥੋੜੀ ਜਿਹੀ ਪੜ੍ਹਾਈ ਬਾਕੀ ਹੈ, ਜਦ ਤੱਕ ਮੈਂ ਸਰਕਾਰੀ ਨੌਕਰੀ ਨਹੀਂ ਲੱਗ ਜਾਂਦਾ ਉਦੋਂ ਤੱਕ ਮੈਂ ਵਿਆਹ ਨਹੀਂ ਕਰਾ ਸਕਦਾ। ਤੂੰ ਥੋੜਾ ਜਿਹਾ ਸਬਰ ਹੋਰ ਕਰ, ਮੈਂ ਤਿਆਰੀ ਕਰ ਰੱਖੀ ਹੈ ਤੇ ਮੈਨੂੰ ਲੱਗਦਾ ਹੈ ਮੈਨੂੰ ਸਰਕਾਰੀ ਨੌਕਰੀ ਮਿਲ ਜਾਵੇਗੀ। ਉਸ ਤੋਂ ਬਾਅਦ ਰਾਮ ਲਾਲ ਉਸ ਨੂੰ ਕੁਝ ਨਹੀਂ ਕਹਿੰਦਾ ਤੇ ਅਮਰ ਵੀ ਆਪਦੇ ਕੋਚਿੰਗ ਕਰਨ ਲੰਘ ਜਾਂਦਾ ਹੈ। ਐਸੇ ਤਰ੍ਹਾਂ ਟਾਈਮ ਲੰਘਦਾ ਰਹਿੰਦਾ ਹੈ ਤੇ ਉਸ ਤੋਂ ਬਾਅਦ ਅਮਰ ਬਹੁਤ ਦਿਲ ਲਾ ਕੇ ਤਿਆਰੀ ਕਰਦਾ ਹੈ, ਉਹ ਬਹੁਤ ਮਿਹਨਤ ਕਰਦਾ ਹੈ। ਉਹ ਪੜ੍ਹਾਈ 'ਚ ਤਾਂ ਹੁਸ਼ਿਆਰ ਸੀ, ਇਸ ਕਰਕੇ ਉਸ ਨੂੰ ਇੱਕ ਸਰਕਾਰੀ ਨੌਕਰੀ ਮਿਲ ਜਾਂਦੀ ਹੈ। ਇਹ ਖੁਸ਼ਖਬਰੀ ਘਰੇ ਆ ਕੇ ਉਹ ਆਪਦੇ ਪਿਓ ਨੂੰ ਦਿੰਦਾ ਹੈ। ਉਸ ਦਾ ਪਿਓ ਵੀ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ ਕਿ ਉਸ ਦੇ ਪੁੱਤ ਨੂੰ ਸਰਕਾਰੀ ਨੌਕਰੀ ਮਿਲ ਗਈ। ਫਿਰ ਰਾਮ ਲਾਲ ਆਪਦੇ ਪੁੱਤ ਨੂੰ ਕਹਿੰਦਾ ਹੈ ਕਿ ਪੁੱਤ, ਹੁਣ ਤਾਂ ਤੈਨੂੰ ਸਰਕਾਰੀ ਨੌਕਰੀ ਮਿਲ ਗਈ, ਹੁਣ ਤੂੰ ਵਿਆਹ ਕਰ ਲਾ, ਮੈਂ ਤੇਰੇ ਵਾਸਤੇ ਕੁੜੀ ਲੱਭਦਾ ਹਾਂ। ਪਰ ਅਮਰ ਆਪਦੇ ਪਿਓ ਨੂੰ ਕਹਿੰਦਾ ਹੈ ਕਿ ਮੇਰੇ ਵਾਸਤੇ ਕੁੜੀ ਲੱਭਣ ਦੀ ਲੋੜ ਨਹੀਂ ਹੈ, ਮੇਰੀ ਜ਼ਿੰਦਗੀ 'ਚ ਇੱਕ ਕੁੜੀ ਹੈਗੀ ਹੈ, ਮੈਂ ਉਹਦੇ ਨਾਲ ਹੀ ਵਿਆਹ ਕਰਾਉਣਾ ਹੈ, ਮੈਂ ਉਸ ਨੂੰ ਪਿਆਰ ਕਰਦਾ ਹਾਂ। ਇਹ ਗੱਲ ਸੁਣ ਕੇ ਰਾਮ ਲਾਲ ਇੱਕਦਮ ਹੈਰਾਨ ਰਹਿ ਜਾਂਦਾ ਹੈ, ਪਰ ਉਹ ਅਮਰ ਨੂੰ ਕੁਝ ਨਹੀਂ ਕਹਿੰਦਾ।
ਥੋੜ੍ਹੇ ਦਿਨਾਂ ਬਾਅਦ ਅਮਰ ਦਾ ਵਿਆਹ ਹੋ ਜਾਂਦਾ ਹੈ ਤੇ ਉਹ ਬੜੀ ਧੂਮਧਾਮ ਨਾਲ ਵਿਆਹ ਕਰਾ ਕੇ ਆਪਦੀ ਘਰਵਾਲੀ ਨੂੰ ਘਰੇ ਲਿਆਂਦਾ ਹੈ। ਉਹ ਲਵ ਮੈਰਿਜ ਕਰਵਾਉਂਦਾ ਹੈ ਤੇ ਜੋ ਉਸਦੀ ਘਰਵਾਲੀ ਹੁੰਦੀ ਹੈ ਜੋ ਉਸਦੀ ਘਰਵਾਲੀ ਹੁੰਦੀ ਹੈ ਉਹ ਵਧੀਆ ਸੁਭਾਅ ਦੀ ਨਹੀਂ ਹੁੰਦੀ। ਉਹ ਆਣੇ ਸਾਰ ਹੀ ਘਰ 'ਚ ਪੁਆੜਾ ਪਾਉਣ ਲੱਗ ਜਾਂਦੀ ਹੈ, ਘਰ 'ਚ ਲੜਾਈ ਰੱਖਣ ਲੱਗ ਜਾਂਦੀ ਹੈ ਤੇ ਰਾਮ ਲਾਲ ਨਾਲ ਉਹ ਡੇਲੀ ਲੜਦੀ ਹੈ ਤੇ ਉਸ ਨੂੰ ਉਹ ਜਮਾਂ ਪਸੰਦ ਨਹੀਂ ਕਰਦੀ। ਤੇ ਰਾਮ ਲਾਲ ਦੇ ਪੁੱਤ ਨੂੰ ਵੀ ਉਹ ਉਂਗਲਾਂ ਲਾਉਣ ਲੱਗ ਜਾਂਦੀ ਹੈ ਕਿ ਇਹ ਬੁੱਢੜਾ ਮੈਂ ਤੰਗ ਕਰਦਾ ਹੈ, ਇਸ ਨਾਲ ਮੇਰੇ ਕੋਲੇ ਨਹੀਂ ਰਿਹਾ ਜਾਣਾ। ਘਰ 'ਚ ਕਲੇਸ਼ ਰਹਿਣ ਲੱਗਦਾ ਹੈ। ਰਾਮ ਲਾਲ ਦੇ ਜੋ ਜਾਣਕਾਰ ਸੀ, ਜੋ ਉਹਨੂੰ ਮਿਲਣ ਆਉਂਦੇ ਸੀ, ਉਹਨਾਂ ਸਾਹਮਣੇ ਕਈ ਵਾਰੀ ਕਲੇਸ਼ ਹੋ ਜਾਂਦਾ ਹੈ ਤਾਂ ਰਾਮ ਲਾਲ ਨੂੰ ਬਹੁਤ ਮਾੜਾ ਲੱਗਦਾ ਹੈ। ਉਹ ਸੋਚਦਾ ਹੈ, ਇਸ ਤੋਂ ਚੰਗਾ ਹੈ ਕਿ ਮੈਂ ਕਿਤੇ ਚਲਾ ਜਾਵਾਂ। ਉਹ ਸੋਚਦਾ ਹੈ ਕਿ ਮੇਰੀ ਘਰਵਾਲੀ ਬਹੁਤ ਵਧੀਆ ਰਹੀ ਜੋ ਪਹਿਲਾਂ ਹੀ ਰੱਬ ਕੋਲੇ ਚਲੀ ਗਈ। ਜੇ ਰੱਬ ਮੈਨੂੰ ਵੀ ਉਸੇ ਟਾਈਮ ਨਾਲ ਲੈ ਜਾਂਦਾ ਤਾਂ ਕਿੰਨਾ ਵਧੀਆ ਹੁੰਦਾ, ਮੈਨੂੰ ਆਹ ਦਿਨ ਤਾਂ ਨਹੀਂ ਦੇਖਣੇ ਪੈਣੇ ਸੀ। ਉਸ ਤੋਂ ਬਾਅਦ ਰਾਮ ਲਾਲ ਕੋਲੇ ਜੋ ਥੋੜ੍ਹੇ ਬਹੁਤ ਪੈਸੇ ਜਮ੍ਹਾਂ ਸੀ, ਜੋ ਉਸਨੇ ਅਮਰ ਦੇ ਵਿਆਹ ਵਾਸਤੇ ਰੱਖੇ ਸੀ, ਉਸ ਨੂੰ ਲੈ ਕੇ ਇੱਕ ਉਹ ਛੋਟੀ ਜਿਹੀ ਦੁਕਾਨ ਖੋਲ੍ਹ ਲੈਂਦਾ ਹੈ, ਜਿਹਦੇ ਵਿੱਚੋਂ ਥੋੜ੍ਹਾ ਪਰਚੂਨ ਦਾ ਸਮਾਨ ਰੱਖ ਲੈਂਦਾ ਹੈ। ਹੁਣ ਰਾਮ ਲਾਲ ਦੁਕਾਨ 'ਤੇ ਜਾ ਕੇ ਬਹਿਣ ਲੱਗਿਆ ਸੀ। ਉਹਦੇ ਜੋ ਮਿਲਣ ਵਾਲੇ ਸੀ, ਉਹਦੇ ਜੋ ਯਾਰ ਬੇਲੀ ਦੋਸਤ ਸੀ, ਉਹ ਉਸ ਨੂੰ ਦੁਕਾਨ 'ਤੇ ਹੀ ਆ ਕੇ ਮਿਲ ਲੈਂਦੇ ਸੀ। ਇਸੇ ਤਰ੍ਹਾਂ ਥੋੜ੍ਹਾ ਘਰ 'ਚ ਕਲੇਸ਼ ਖਤਮ ਹੁੰਦਾ ਹੈ, ਪਰ ਜੋ ਅਮਰ ਦੀ ਘਰਵਾਲੀ ਸੀ, ਉਹ ਰਾਮ ਲਾਲ ਬਾਰੇ ਹਮੇਸ਼ਾ ਹੀ ਅਮਰ ਦੇ ਕੰਨ ਭਰਦੀ ਰਹਿੰਦੀ ਸੀ। ਰਾਮ ਲਾਲ ਦੁਕਾਨ 'ਤੇ ਜਾ ਕੇ ਕੰਮ ਕਰਦਾ ਹੈ ਤੇ ਆਪਦੇ ਯਾਰ ਬੇਲੀਆਂ ਨੂੰ ਮਿਲਦਾ ਹੈ। ਇਸੇ ਤਰ੍ਹਾਂ ਵਧੀਆ ਦਿਨ ਨਿਕਲਣ ਲੱਗ ਰਹੇ ਸੀ, ਪਰ ਕਈ ਵਾਰ ਰਾਮ ਲਾਲ ਦੁਕਾਨ ਤੋਂ ਲੇਟ ਹੋ ਜਾਂਦਾ ਸੀ, ਤਾਂ ਕਰਕੇ ਅਮਰ ਗੁੱਸਾ ਕਰਦਾ ਹੁੰਦਾ ਸੀ। ਉਹ ਕਹਿੰਦਾ ਸੀ ਕਿ ਤੂੰ ਟਾਈਮ ਨਾਲ ਘਰੇ ਆਇਆ ਕਰ। ਉਸ ਨੂੰ ਲੱਗਦਾ ਸੀ ਕਿ ਇਹ ਹੁਣ ਜਮਾਂ ਨਹੀਂ ਕਮਾਉਂਦਾ, ਕਮਾਉਂਦਾ ਤਾਂ ਮੈਂ ਆ, ਮੇਰੀ ਸੈਲਰੀ ਨਾਲ ਸਾਰਾ ਘਰ ਚੱਲਦਾ ਹੈ। ਉਸ ਤੋਂ ਬਾਅਦ ਅਮਰ ਆਪਦੀ ਘਰਵਾਲੀ ਨੂੰ ਵੀ ਇੱਕ ਪ੍ਰਾਈਵੇਟ ਨੌਕਰੀ 'ਤੇ ਲਾ ਦਿੰਦਾ ਹੈ ਤੇ ਦੋਵੇਂ ਜੀ ਨੌਕਰੀ ਕਰਨ ਲੱਗ ਜਾਂਦੇ ਹੈ ਤੇ ਰਾਮ ਲਾਲ ਆਪਦੀ ਦੁਕਾਨ 'ਤੇ ਜਾਣ ਲੱਗ ਜਾਂਦਾ ਹੈ। ਇਸੇ ਤਰ੍ਹਾਂ ਇੱਕ ਦਿਨ ਰਾਮ ਲਾਲ ਵਾਹਵਾ ਲੇਟ ਹੋ ਜਾਂਦਾ ਦੁਕਾਨ ਤੋਂ ਤੇ ਉਸ ਦਾ ਪੁੱਤ ਅਮਰ ਉਸ ਨੂੰ ਲੱਭਣ ਆਉਂਦਾ ਹੈ। ਜਦੋਂ ਆ ਕੇ ਦੇਖਦਾ ਦੁਕਾਨ ਦੁਕਾਨ ਖੁੱਲ੍ਹੀ ਹੁੰਦੀ ਹੈ ਤੇ ਰਾਮ ਲਾਲ ਆਪਦੇ ਦੋਸਤਾਂ ਨਾਲ ਗੱਲਾਂ ਮਾਰ ਰਿਹਾ ਹੁੰਦਾ ਹੈ। ਆ ਵੇਖ ਕੇ ਅਮਰ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ। ਉਹ ਰਾਮ ਲਾਲ ਨੂੰ ਕਹਿੰਦਾ ਹੈ ਕਿ ਤੈਨੂੰ ਜਮਾਂ ਫਿਕਰ ਨਹੀਂ, ਤੈਨੂੰ ਲੱਭਦਾ ਮੈਂ ਇੱਥੋਂ ਤੋਂ ਹੀ ਆਇਆ, ਤੂੰ ਹਜੇ ਤੱਕ ਦੁਕਾਨ ਖੋਲ੍ਹੀ ਖੜ੍ਹਾ ਹੈ, ਤੂੰ ਬਜ਼ੁਰਗ ਹੋ ਗਿਆ ਪਰ ਤੈਨੂੰ ਅਕਲ ਨਹੀਂ ਆਈ। ਉਹ ਵਾਹਵਾ ਕੁਛ ਉਹਦੇ ਯਾਰ ਬੇਲੀਆਂ ਸਾਹਮਣੇ ਆਪਦੇ ਪਿਓ ਨੂੰ ਬੋਲਦਾ ਹੈ। ਇਸ ਕਰਕੇ ਰਾਮ ਲਾਲ ਨੂੰ ਵੀ ਬਹੁਤ ਜ਼ਿਆਦਾ ਬੁਰਾ ਲੱਗਦਾ ਹੈ, ਪਰ ਉਹ ਕੁਝ ਨਹੀਂ ਕਹਿੰਦਾ। ਉਸ ਤੋਂ ਬਾਅਦ ਦੋਵੇਂ ਘਰੇ ਆ ਜਾਂਦੇ ਨੇ ਤੇ ਘਰੇ ਆ ਕੇ ਅਮਰ ਤੇ ਅਮਰ ਦੀ ਘਰ ਵਾਲੀ ਦੋਵੇਂ ਰਾਮ ਲਾਲ ਨੂੰ ਬਹੁਤ ਜ਼ਿਆਦਾ ਲੜਦੇ ਨੇ ਤੇ ਉਹਨੂੰ ਮਾੜਾ ਚੰਗਾ ਕਹਿੰਦੇ ਨੇ। ਰਾਮ ਲਾਲ ਕੁਝ ਨਹੀਂ ਕਰ ਸਕਦਾ ਸੀ, ਉਹ ਚੁੱਪਚਾਪੀ ਸਭ ਸੁਣਦਾ ਰਹਿੰਦਾ ਹੈ। ਉਹ ਅਗਲੇ ਦਿਨ ਫਿਰ ਦੁਕਾਨ ਤੇ ਜਾਂਦਾ ਹੈ, ਐਵੇਂ ਰੂਟੀਨ ਫਿਰ ਚੱਲ ਪੈਂਦਾ ਹੈ। ਸਰਦੀਆਂ ਦਾ ਟਾਈਮ ਸੀ ਤੇ ਰਾਮ ਲਾਲ ਦੇ ਤਿੰਨ ਯਾਰ ਬੇਲੀ ਆ ਜਾਂਦੇ ਨੇ ਤੇ ਉਹ ਦੁਕਾਨ ਅੱਗੇ ਧੂਣੀ ਬਾਲ ਕੇ ਹੱਥ ਸੇਕਣ ਲੱਗ ਜਾਂਦੇ ਨੇ। ਉਹਨਾਂ ਨੂੰ ਟਾਈਮ ਦਾ ਪਤਾ ਨਹੀਂ ਲੱਗਦਾ ਕਿ ਕਦੋਂ ਹੋ ਗਿਆ। ਗੱਲਾਂ ਮਾਰਦੇ ਮਾਰਦੇ ਉਸ ਦਿਨ ਫਿਰ ਲੇਟ ਹੋ ਜਾਂਦਾ ਹੈ। ਜਦੋਂ ਲੇਟ ਹੋ ਕੇ ਇੱਕਦਮ ਉਸ ਨੂੰ ਯਾਦ ਆਉਂਦਾ ਹੈ ਕਿ ਉਹ ਲੇਟ ਹੋ ਗਿਆ, ਤਾਂ ਦਬ ਦਬ ਦੁਕਾਨ ਬੰਦ ਕਰਦਾ ਹੈ ਤੇ ਘਰੇ ਜਾਂਦਾ ਹੈ। ਤੇ ਘਰੇ ਅਮਰ ਜਾਣੇ ਸਾਰ ਹੀ ਉਸ ਨੂੰ ਲੜਨ ਲੱਗ ਜਾਂਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਇਸ ਘਰ ਵਿੱਚ ਹੁਣ ਤੇਰੇ ਵਾਸਤੇ ਕੋਈ ਜਗ੍ਹਾ ਨਹੀਂ, ਤੂੰ ਇੱਥੇ ਚਲਾ ਜਾ, ਅਸੀਂ ਸਾਰੇ ਦਿਨ ਦੇ ਥੱਕੇ ਹੁੰਦੇ ਹਾਂ ਤੇ ਤੂੰ ਸਾਨੂੰ ਬਹੁਤ ਜ਼ਿਆਦਾ ਦੁਖੀ ਕੀਤਾ ਹੈ, ਤੂੰ ਕੁਛ ਕਰਦਾ ਤਾਂ ਹੈ ਨਹੀਂ।
ਇਸ ਘਰ 'ਚ ਅਸੀਂ ਦੋਵੇਂ ਜੀ ਕਮਾਈ ਕਰਦੇ ਹਾਂ, ਤਾਂ ਹੀ ਆਹ ਘਰ ਚੱਲਦਾ ਹੈ, ਤੂੰ ਇੱਥੋਂ ਚਲਾ ਜਾ। ਇਹ ਗੱਲ ਅਮਰ ਆਪਦੇ ਪਿਓ ਨੂੰ ਕਹਿੰਦਾ ਹੈ। ਉਹ ਸਭ ਭੁੱਲ ਜਾਂਦਾ ਹੈ ਕਿ ਕਿਵੇਂ ਉਸਦੇ ਪਿਓ ਨੇ ਜ਼ਮੀਨ ਵੇਚ ਕੇ ਉਸ ਨੂੰ ਪੜ੍ਹਾਇਆ ਸੀ, ਕਿਵੇਂ ਉਸ ਨੂੰ ਲਾਡਾਂ ਨਾਲ ਪਾਲਿਆ ਸੀ। ਪਰ ਜੋ ਅਮਰ ਦੀ ਘਰਵਾਲੀ ਹੁੰਦੀ ਹੈ, ਉਹ ਅਮਰ ਦੇ ਕੰਨ ਭਰਦੀ ਹੈ। ਉਹ ਅਮਰ ਨੂੰ ਕਹਿੰਦੀ ਹੈ ਕਿ ਜਿਹੜੀ ਦੁਕਾਨ ਤੇ ਜਾ ਕੇ ਤੇਰਾ ਪਿਓ ਬਹਿੰਦਾ ਹੈ, ਉਹ ਦੁਕਾਨ ਤੇਰੇ ਨਾਮ ਹੈ। ਜਦੋਂ ਰਾਮ ਲਾਲ ਨੇ ਦੁਕਾਨ ਖਰੀਦੀ ਸੀ, ਉਹ ਬਹੁਤ ਸਸਤੀ ਸੀ, ਪਰ ਹੁਣ ਉਸਦੇ ਰੇਟ ਬਹੁਤ ਜ਼ਿਆਦਾ ਹੋ ਗਏ ਸੀ। ਤਾਂ ਕਰਕੇ ਦੋਵਾਂ ਦੇ ਮਨ 'ਚੋਂ ਲਾਲਚ ਆ ਜਾਂਦਾ ਹੈ ਕਿ ਕਿਉਂ ਨਾ ਦੁਕਾਨ ਨੂੰ ਲੈ ਕੇ ਵੇਚ ਦਿੱਤਾ ਜਾਵੇ ਤੇ ਆ ਬੁੱਢੜੇ ਨੂੰ ਕਿਤੇ ਟਪਾ ਦਿੱਤਾ ਜਾਵੇ। ਰਾਮ ਲਾਲ ਆਪਦੇ ਪੁੱਤ ਨੂੰ ਕਹਿੰਦਾ ਹੈ ਕਿ ਪੁੱਤ, ਇਸ ਉਮਰ 'ਚ ਹੁਣ ਮੈਂ ਕਿੱਥੇ ਜਾਵਾਂਗਾ? ਮੈਂ ਬਜ਼ੁਰਗ ਹੋ ਗਿਆਗਾ, ਮੈਂ ਕੀ ਕਰਾਂਗਾ? ਤੁਸੀਂ ਮੈਨੂੰ ਇਸ ਘਰ 'ਚ ਰਹਿਣ ਦਿਓ। ਪਰ ਉਸ ਦਾ ਪੁੱਤ ਇੱਕ ਵੀ ਨਹੀਂ ਸੁਣਦਾ। ਦੋਵੇਂ ਧੱਕੇ ਮਾਰ ਕੇ ਉਸ ਨੂੰ ਘਰ ਤੋਂ ਬਾਹਰ ਕੱਢ ਦਿੰਦੇ ਨੇ ਤੇ ਦਰਵਾਜ਼ਾ ਲਾ ਲੈਂਦੇ ਨੇ। ਇਸ ਤੋਂ ਬਾਅਦ ਰਾਮ ਲਾਲ ਇੱਕ ਰੋਡ ਤੇ ਖੜ੍ਹਿਆ ਹੁੰਦਾ ਹੈ ਤੇ ਉੱਥੋਂ ਇੱਕ ਰਿਕਸ਼ਾ ਵਾਲਾ ਲੰਘ ਰਿਹਾ ਹੁੰਦਾ ਹੈ, ਜੋ ਕਿ ਚੜ੍ਹਾਈ ਤੇ ਰਿਕਸ਼ਾ ਚੜ੍ਹਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਰਿਕਸ਼ਾ ਚੜ੍ਹ ਨਹੀਂ ਰਿਹਾ ਸੀ ਕਿਉਂਕਿ ਵਜ਼ਨ ਬਹੁਤ ਜ਼ਿਆਦਾ ਸੀ। ਤਾਂ ਉਹ ਰਾਮ ਲਾਲ ਨੂੰ ਕਹਿੰਦਾ ਹੈ ਕਿ ਵੀਰ ਜੀ, ਥੋੜ੍ਹਾ ਜਿਹਾ ਧੱਕਾ ਹੀ ਲਵਾ ਦਿਓ, ਜੇ ਮੈਂ ਲੇਟ ਹੋ ਗਿਆ ਤੇ ਮੈਨੇਜਰ ਲੰਘ ਗਿਆ ਤੇ ਉਹਨੇ ਮੈਨੂੰ ਪੈਸੇ ਨਹੀਂ ਦੇਣੇ, ਤੇ ਮੇਰੀ ਘਰ ਵਾਲੀ ਬਿਮਾਰ ਹੈ ਤੇ ਮੈਨੂੰ ਪੈਸਿਆਂ ਦੀ ਬਹੁਤ ਜ਼ਿਆਦਾ ਲੋੜ ਹੈ। ਉਸ ਤੋਂ ਬਾਅਦ ਰਾਮ ਲਾਲ ਉਸ ਨੂੰ ਧੱਕਾ ਲਵਾਉਣ ਲੱਗ ਜਾਂਦਾ ਹੈ ਤੇ ਉਹ ਰਿਕਸ਼ੇ ਨੂੰ ਚੰਗੀ ਤਰ੍ਹਾਂ ਰੋੜ ਕੇ ਇੱਕ ਫੈਕਟਰੀ 'ਚ ਲੈ ਜਾਂਦੇ ਆ ਤੇ ਰਾਮ ਲਾਲ ਵੀ ਉਸ ਦੇ ਨਾਲ ਹੀ ਚਲਾ ਜਾਂਦਾ ਹੈ। ਉੱਥੇ ਜਾ ਕੇ ਉਹ ਦੇਖਦਾ ਹੈ ਕਿ ਮੈਨੇਜਰ ਥੋੜ੍ਹੀ ਦੇਰ ਹੀ ਪਹਿਲਾਂ ਲੰਘਿਆ ਸੀ, ਹੁਣ ਉਸ ਦਾ ਚਿਹਰਾ ਬਹੁਤ ਉਦਾਸ ਹੋ ਜਾਂਦਾ ਹੈ ਤੇ ਉਹ ਰੋਣ ਵਾਲਾ ਹੋ ਜਾਂਦਾ ਹੈ, ਕਿਉਂ ਉਹ ਕਹਿੰਦਾ ਕਿ ਮੇਰੀ ਘਰ ਵਾਲੀ ਬਿਮਾਰ ਹੈ, ਮੈਨੂੰ ਪੈਸਿਆਂ ਦੀ ਬਹੁਤ ਜ਼ਿਆਦਾ ਲੋੜ ਹੈ। ਉਹ ਰਾਮ ਲਾਲ ਨੂੰ ਕਹਿੰਦਾ ਹੈ ਕਿ ਤੁਸੀਂ ਮੈਨੂੰ ਇੱਕ ਹਜ਼ਾਰ ਰੁਪਏ ਦੇ ਦਿਓ ਤੇ ਮੈਂ ਤੁਹਾਡਾ ਬਹੁਤ ਅਹਿਸਾਨਮੰਦ ਰਵਾਂਗਾ, ਤੁਸੀਂ ਇਹ ਰਿਕਸ਼ਾ ਰੱਖ ਲਓ, ਜਦ ਤੀਕ ਮੈਂ ਤੁਹਾਡੇ ਹਜ਼ਾਰ ਰੁਪਏ ਨਹੀਂ ਮੋੜਦਾ ਤੁਸੀਂ ਇਹ ਰਿਕਸ਼ਾ ਨਾ ਦਈਓ। ਰਾਮ ਲਾਲ ਕੋਲੇ ਕੁੱਲ ਹਜ਼ਾਰ ਰੁਪਏ ਹੀ ਸੀ, ਉਹ ਹਜ਼ਾਰ ਰੁਪਏ ਉਸ ਨੂੰ ਦੇ ਦਿੰਦਾ ਹੈ ਤੇ ਉਹ ਰਿਕਸ਼ਾ ਆਪਦੇ ਕੋਲ ਰੱਖ ਲੈਂਦਾ ਹੈ। ਤੇ ਰਿਕਸ਼ੇ ਵਾਲਾ ਕਹਿੰਦਾ ਹੈ ਕਿ ਜਿੱਥੇ ਮੈਂ ਤੁਹਾਨੂੰ ਮਿਲਿਆ ਸੀ ਕੱਲ੍ਹ, ਉਸੇ ਜਗ੍ਹਾ ਆ ਰਿਕਸ਼ਾ ਲੈ ਕੇ ਆ ਜਿਓ ਤੇ ਮੈਂ ਹਜ਼ਾਰ ਰੁਪਇਆ ਲੈ ਕੇ ਉੱਥੇ ਆ ਜਾਵਾਂਗਾ ਤੇ ਤੁਹਾਨੂੰ ਹਜ਼ਾਰ ਰੁਪਇਆ ਦੇ ਕੇ ਮੈਂ ਰਿਕਸ਼ਾ ਵਾਪਸ ਲੈ ਲਵਾਂਗਾ। ਅਗਲੇ ਦਿਨ ਰਾਮ ਲਾਲ ਰਿਕਸ਼ਾ ਲੈ ਕੇ ਉੱਥੇ ਜਾਂਦਾ ਹੈ ਤੇ ਉੱਥੇ ਤਿੰਨ ਚਾਰ ਘੰਟੇ ਖੜ੍ਹਾ ਰਹਿੰਦਾ ਹੈ, ਪਰ ਉਹ ਰਿਕਸ਼ੇ ਦਾ ਮਾਲਕ ਉੱਥੇ ਰਿਕਸ਼ਾ ਲੈਣ ਵਾਸਤੇ ਨਹੀਂ ਆਉਂਦਾ। ਥੱਕ ਹਾਰ ਕੇ ਰਾਮ ਲਾਲ ਵਾਪਸ ਆ ਜਾਂਦਾ ਹੈ ਤੇ ਉਹ ਸਾਰੀ ਰਾਤ ਹੀ ਰਿਕਸ਼ੇ ਤੇ ਸੌ ਕੇ ਲੰਘਾਉਂਦਾ ਹੈ, ਕਿਉਂਕਿ ਉਸ ਕੋਲੇ ਕੋਈ ਟਿਕਾਣਾ ਨਹੀਂ ਸੀ। ਸਰਦੀ ਵੀ ਬਹੁਤ ਜ਼ਿਆਦਾ ਸੀ ਤੇ ਉਸ ਨੂੰ ਬਹੁਤ ਜ਼ਿਆਦਾ ਠੰਡ ਲੱਗ ਰਹੀ ਸੀ। ਤੇ ਅਗਲੇ ਦਿਨ ਉਹ ਆਪ ਰਿਕਸ਼ਾ ਚਲਾਉਣ ਲੱਗ ਜਾਂਦਾ ਹੈ ਤੇ ਜੋ ਕੁਝ ਪੈਸੇ ਕਮਾਉਂਦਾ ਹੈ ਉਸ ਨਾਲ ਉਹ ਰੋਟੀ ਪਾਣੀ ਖਰੀਦ ਲੈਂਦਾ ਹੈ ਤੇ ਇੱਕ ਕੰਬਲ ਖਰੀਦ ਲੈਂਦਾ ਹੈ। ਇਸੇ ਤਰ੍ਹਾਂ ਉਸਦੇ ਰਿਕਸ਼ੇ ਤੇ ਦਿਨ ਲੰਘ ਰਹੇ ਸੀ, ਉਹ ਕੰਬਲ ਲੈ ਕੇ ਸੋ ਜਾਂਦਾ ਸੀ ਤੇ ਆਪਦਾ ਜ਼ਿੰਦਗੀ ਟਪਾ ਰਿਹਾ ਸੀ। ਥੋੜ੍ਹੇ ਦਿਨਾਂ ਬਾਅਦ ਉਸ ਕੋਲੇ ਇੰਨੇ ਕੁ ਪੈਸੇ ਇਕੱਠੇ ਹੋ ਜਾਂਦੇ ਹੈ ਕਿ ਉਹ ਇੱਕ ਕਮਰਾ ਕਿਰਾਏ ਤੇ ਲੈ ਸਕੇ। ਉਹ ਇੱਕ ਕਮਰਾ ਕਿਰਾਏ ਤੇ ਲੈਂਦਾ ਹੈ ਤੇ ਉੱਥੇ ਉਹ ਰਹਿਣ ਲੱਗ ਜਾਂਦਾ ਹੈ ਤੇ ਰਿਕਸ਼ਾ ਚਲਾ ਕੇ ਆਪਦਾ ਟਾਈਮ ਪਾਸ ਕਰਨ ਲੱਗ ਜਾਂਦਾ ਹੈ। ਪਰ ਥੋੜ੍ਹੇ ਦਿਨਾਂ ਬਾਅਦ ਉਹ ਬਿਮਾਰ ਹੋ ਜਾਂਦਾ ਹੈ। ਉਹ ਰਿਕਸ਼ਾ ਚਲਾਉਣ ਦੇ ਲਾਇਕ ਨਹੀਂ ਸੀ। ਉਹ 'ਚ ਇੰਨੀ ਕਮਜ਼ੋਰੀ ਆ ਗਈ ਸੀ ਕਿ ਰਿਕਸ਼ਾ ਉਸ ਕੋਲ ਚੱਲਣ ਨਹੀਂ ਲੱਗ ਰਿਹਾ ਸੀ। ਉਹ ਰਾਤ ਨੂੰ ਭੁੱਖਾ ਸੌਂਦਾ ਹੈ ਕਿਉਂਕਿ ਉਸ ਕੋਲ ਇੰਨੇ ਪੈਸੇ ਨਹੀਂ ਸੀ ਕਿ ਉਹ ਰੋਟੀ ਖਾ ਸਕੇ। ਫਿਰ ਅਗਲੇ ਦਿਨ ਰਾਮ ਲਾਲ ਕਿਵੇਂ ਨਾ ਕਿਵੇਂ ਕਰਕੇ ਰਿਕਸ਼ਾ ਚਲਾ ਕੇ ਰੋਡ ਤੇ ਆਉਂਦਾ ਹੈ, ਪਰ ਉਸ ਕੋਲੇ ਰਿਕਸ਼ਾ ਚੱਲ ਨਹੀਂ ਰਿਹਾ ਸੀ, ਪਰ ਉਹ ਫਿਰ ਵੀ ਕੋਸ਼ਿਸ਼ ਕਰ ਰਿਹਾ ਸੀ। ਇੰਨੇ 'ਚ ਉਹਦਾ ਇੱਕ ਦੋਸਤ ਲੰਘਦਾ ਗੱਡੀ ਤੇ। ਜਦੋਂ ਉਹਦਾ ਦੋਸਤ ਰਾਮ ਲਾਲ ਨੂੰ ਦੇਖਦਾ ਹੈ ਤੇ ਉੱਥੇ ਉਹ ਆਪਦੀ ਗੱਡੀ ਰੋਕ ਲੈਂਦਾ ਹੈ ਤੇ ਰਾਮ ਲਾਲ ਨੂੰ ਪੁੱਛਦਾ ਹੈ ਕਿ ਤੇਰੀ ਇਹ ਹਾਲਤ ਕਿਵੇਂ ਹੋ ਗਈ, ਤੂੰ ਰਿਕਸ਼ੇ ਤੇ ਕਿਵੇਂ ਆ ਗਿਆ? ਤਾਂ ਰਾਮ ਲਾਲ ਫਿਰ ਉਸ ਨੂੰ ਆਪਦੀ ਸਾਰੀ ਕਹਾਣੀ ਦੱਸਦਾ ਹੈ। ਉਹ ਕਹਾਣੀ ਸੁਣ ਕੇ ਜੋ ਰਾਮ ਲਾਲ ਦਾ ਦੋਸਤ ਹੁੰਦਾ ਹੈ, ਉਸ ਨੂੰ ਬਹੁਤ ਗੁੱਸਾ ਆਉਂਦਾ ਹੈ ਉਸਦੇ ਪੁੱਤ ਤੇ ਤੇ ਨਾਲੇ ਰਾਮ ਲਾਲ ਤੇ ਤਰਸ ਆਉਂਦਾ ਹੈ। ਉਹ ਰਾਮ ਲਾਲ ਨੂੰ ਗੱਡੀ 'ਚ ਬਿਠਾ ਲੈਂਦਾ ਹੈ ਤੇ ਰਿਕਸ਼ਾ ਉੱਥੇ ਇੱਕ ਦੁਕਾਨ ਤੇ ਖੜਾ ਦਿੰਦਾ ਹੈ। ਉਸ ਨੂੰ ਗੱਡੀ 'ਚ ਬਿਠਾ ਕੇ ਆਪਦੇ ਘਰੇ ਲੈ ਜਾਂਦਾ ਹੈ। ਆਪਦੇ ਘਰੇ ਆਪਦੀ ਘਰਵਾਲੀ ਨੂੰ ਕਹਿੰਦਾ ਹੈ ਕਿ ਆਹ ਮੇਰਾ ਪੁਰਾਣਾ ਦੋਸਤ ਹੈ, ਅੱਜ ਤੋਂ ਬਾਅਦ ਇਹ ਇੱਥੇ ਹੀ ਰਹੇਗਾ, ਇਸ ਦਾ ਕੋਈ ਨਹੀਂ ਹੈ। ਜੋ ਰਾਮ ਲਾਲ ਦਾ ਦੋਸਤ ਸੀ, ਉਸ ਘਰ ਵਿੱਚ ਉਹ ਤੇ ਉਸ ਦੀ ਘਰਵਾਲੀ ਦੋਵੇਂ ਹੀ ਰਹਿੰਦੇ ਸੀ। ਉਹਨਾਂ ਕੋਲ ਵੀ ਕੋਈ ਔਲਾਦ ਨਹੀਂ ਸੀ। ਉਹਨਾਂ ਨੇ ਬਹੁਤ ਜ਼ੋਰ ਲਾਇਆ ਸੀ ਔਲਾਦ ਵਾਸਤੇ, ਪਰ ਉਹਨਾਂ ਨੂੰ ਰੱਬ ਨੇ ਔਲਾਦ ਨਹੀਂ ਦਿੱਤੀ ਸੀ। ਉਹਨਾਂ ਦੀ ਇੱਕ ਬਹੁਤ ਵੱਡੀ ਕੱਪੜੇ ਦੀ ਦੁਕਾਨ ਸੀ ਬਾਜ਼ਾਰ ਵਿੱਚ, ਇਸ ਕਰਕੇ ਉਹ ਇਕੱਲਾ ਹੀ ਉਹ ਦੁਕਾਨ ਚਲਾਉਂਦਾ ਸੀ ਤੇ ਘਰ ਵਿੱਚ ਸਿਰਫ ਦੋ ਹੀ ਜਣੇ ਸੀ। ਹੁਣ ਤੀਜਾ ਉਹਨਾਂ ਦੇ ਘਰ ਵਿੱਚ ਰਾਮ ਲਾਲ ਆ ਗਿਆ ਸੀ ਤੇ ਰਾਮ ਲਾਲ ਵੀ ਕੱਪੜੇ ਦੀ ਦੁਕਾਨ ਤੇ ਨਾਲ ਹੀ ਜਾਣ ਲੱਗ ਜਾਂਦਾ ਹੈ ਤੇ ਕੱਪੜੇ ਦੀ ਦੁਕਾਨ ਤੇ ਕੰਮ ਕਰਨ ਲੱਗਦਾ ਹੈ। ਉਹ ਗ੍ਰਾਹਕਾਂ ਨੂੰ ਕੱਪੜੇ ਦਿਖਾਉਂਦਾ ਹੈ ਤੇ ਦੋਵੇਂ ਯਾਰ ਬੇਲੀ ਮਿਲ ਕੇ ਦੁਕਾਨ ਨੂੰ ਵਧੀਆ ਤਰੀਕੇ ਨਾਲ ਚਲਾਉਂਦੇ ਨੇ। ਤੇ ਜਦੋਂ ਦਾ ਰਾਮ ਲਾਲ ਗਿਆ ਸੀ, ਉਸ ਦੀ ਦੁਕਾਨ ਵੀ ਬਹੁਤ ਜ਼ਿਆਦਾ ਚੱਲਣ ਲੱਗੀ ਸੀ, ਕਿਉਂਕਿ ਜਦੋਂ ਉਸ ਨੂੰ ਕੰਮ ਹੁੰਦਾ ਸੀ ਤਾਂ ਉਹ ਦੁਕਾਨ ਬੰਦ ਕਰਕੇ ਲੰਘ ਜਾਂਦਾ ਸੀ ਤੇ ਹੁਣ ਦੁਕਾਨ ਬੰਦ ਕਰਨ ਦੀ ਨੌਬਤ ਨਹੀਂ ਆਉਂਦੀ ਸੀ ਤੇ ਉਹ ਰਾਮ ਲਾਲ ਦੁਕਾਨ ਤੇ ਹੀ ਹੁੰਦਾ ਸੀ। ਤੇ ਰਾਮ ਲਾਲ ਬਹੁਤ ਇਮਾਨਦਾਰੀ ਨਾਲ ਕੰਮ ਕਰਦਾ ਹੈ ਤੇ ਸਾਰੀ ਦੁਕਾਨ ਨੂੰ ਸੰਭਾਲ ਲੈਂਦਾ ਹੈ ਤੇ ਵਧੀਆ ਤਰੀਕੇ ਨਾਲ ਦੁਕਾਨ ਚੱਲਣ ਲੱਗ ਜਾਂਦੀ ਹੈ। ਉਸ ਤੋਂ ਬਾਅਦ ਰਾਮ ਲਾਲ ਆਪਦੇ ਰਿਕਸ਼ੇ ਨੂੰ ਇੱਕ ਗਰੀਬ ਨੂੰ ਦਾਨ ਕਰ ਦਿੰਦਾ ਹੈ। ਐਵੇਂ ਦਿਨ ਵਧੀਆ ਤਰੀਕੇ ਨਾਲ ਲੰਘ ਰਹੇ ਸੀ। ਰਾਮ ਲਾਲ ਬਹੁਤ ਖੁਸ਼ ਸੀ। ਇੱਕ ਦਿਨ ਉਸ ਦਾ ਦੋਸਤ ਤੇ ਉਸ ਦੀ ਘਰਵਾਲੀ ਕਹਿੰਦੇ ਨੇ ਕਿ ਅਸੀਂ ਇੱਕ ਤੀਰਥ ਤੇ ਜਾ ਰਹੇ ਹਾਂ, ਤੂੰ ਪਿੱਛੋਂ ਦੁਕਾਨ ਦਾ ਧਿਆਨ ਰੱਖੀਂ ਤੇ ਅਸੀਂ ਛੇਤੀ ਆ ਜਾਵਾਂਗੇ। ਉਸ ਤੋਂ ਬਾਅਦ ਉਹ ਤੀਰਥ ਤੇ ਚਲੇ ਜਾਂਦੇ ਨੇ ਤੇ ਰਾਮ ਲਾਲ ਉਹਨਾਂ ਦੀ ਦੁਕਾਨ ਸੰਭਾਲਦਾ ਹੈ। ਪਰ ਕਈ ਦਿਨਾਂ ਬਾਅਦ ਜਦੋਂ ਉਹਦਾ ਦੋਸਤ ਤੇ ਉਸਦੀ ਘਰਵਾਲੀ ਵਾਪਸ ਨਹੀਂ ਆਉਂਦੇ ਤਾਂ ਉਸ ਨੂੰ ਫਿਕਰ ਹੋਣ ਲੱਗਦੀ ਹੈ। ਉਹ ਇੱਧਰ ਉੱਧਰੋਂ ਪਤਾ ਕਰਦਾ ਹੈ, ਪਰ ਉਸ ਨੂੰ ਕੁਝ ਪਤਾ ਨਹੀਂ ਲੱਗਦਾ। ਫਿਰ ਉਹ ਜਿੱਥੇ ਗਏ ਸੀ ਤਾਂ ਰਾਮ ਲਾਲ ਉੱਥੇ ਜਾ ਕੇ ਉਹਨਾਂ ਬਾਰੇ ਪੁੱਛਗਿੱਛ ਕਰਦਾ ਹੈ ਤਾਂ ਉਹਨੂੰ ਪਤਾ ਲੱਗਦਾ ਹੈ ਕਿ ਜਿਹੜੀ ਬੱਸ ਤੇ ਉਹ ਸਵਾਰ ਸੀ, ਉਸ ਬੱਸ ਦਾ ਐਕਸੀਡੈਂਟ ਹੋ ਗਿਆ ਸੀ, ਉਹ ਇੱਕ ਖਾਈ 'ਚ ਗਿਰ ਗਈ ਸੀ, ਤਾਂ ਕਰਕੇ ਉਹ ਦੋਵੇਂ ਪਤੀ ਪਤਨੀ ਉੱਥੇ ਹੀ ਮਰ ਗਏ ਸੀ। ਉਹਨਾਂ ਦੀ ਲਾਸ਼ਾਂ ਨੂੰ ਕੋਈ ਲੈਣ ਵਾਲਾ ਨਹੀਂ ਆਇਆ ਸੀ, ਤਾਂ ਕਰਕੇ ਪੁਲਿਸ ਨੇ ਉਹਨਾਂ ਨੂੰ ਲਵਾਰਿਸ ਮੰਨ ਕੇ ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ ਸੀ। ਆਹ ਸੁਣ ਕੇ ਰਾਮ ਲਾਲ ਨੂੰ ਬਹੁਤ ਜ਼ਿਆਦਾ ਦੁੱਖ ਹੁੰਦਾ ਹੈ। ਉਸ ਨੂੰ ਆਪਦੇ ਦੋਸਤ ਦੇ ਜਾਣ ਦਾ ਬਹੁਤ ਜ਼ਿਆਦਾ ਦੁੱਖ ਸੀ, ਕਿਉਂਕਿ ਉਹ ਹੀ ਉਸ ਦਾ ਮਾੜੇ ਟਾਈਮ 'ਚ ਸਹਾਰਾ ਬਣਿਆ ਸੀ। ਤੇ ਰਾਮ ਲਾਲ ਦੇ ਅੱਖਾਂ 'ਚ ਹੰਝੂ ਆ ਜਾਂਦੇ ਨੇ ਤੇ ਉੱਥੇ ਬਹਿ ਕੇ ਰੋਣ ਲੱਗ ਜਾਂਦਾ ਹੈ। ਪਰ ਕਿਵੇਂ ਨਾ ਕਿਵੇਂ ਰਾਮ ਲਾਲ ਆਪਦੇ ਆਪ ਨੂੰ ਸੰਭਾਲਦਾ ਹੈ ਤੇ ਵਾਪਸ ਘਰੇ ਆ ਜਾਂਦਾ ਹੈ। ਹੁਣ ਰਾਮ ਲਾਲ ਕੋਲੇ ਉਸਦੇ ਦੋਸਤ ਦਾ ਘਰ ਸੀ ਤੇ ਉਸਦੇ ਦੋਸਤ ਦੀ ਦੁਕਾਨ ਸੀ। ਹੁਣ ਉਹ ਦੋਏ ਚੀਜ਼ਾਂ ਰਾਮ ਲਾਲ ਦੇ ਸਹਾਰੇ ਸੀ। ਇਸ ਕਰਕੇ ਰਾਮ ਲਾਲ ਦੁਕਾਨ ਤੇ ਵਧੀਆ ਤਰੀਕੇ ਨਾਲ ਕੰਮ ਕਰਦਾ ਹੈ। ਜਦੋਂ ਰਾਮ ਲਾਲ ਕੋਲੇ ਪੈਸੇ ਇਕੱਠੇ ਹੋਣ ਲੱਗ ਜਾਂਦੇ ਨੇ ਤੇ ਰਾਮ ਲਾਲ ਸੋਚਦਾ ਹੈ ਕਿ ਮੈਂ ਇਹਨਾਂ ਪੈਸਿਆਂ ਦਾ ਕੀ ਕਰਾਂ। ਫਿਰ ਉਹ ਸੋਚਦਾ ਹੈ ਕਿ ਜਦੋਂ ਮੇਰੇ ਕੋਲੇ ਕੋਈ ਸਹਾਰਾ ਨਹੀਂ ਸੀ, ਮੈਂ ਕਿੰਨਾ ਤੰਗ ਸੀ, ਤਾਂ ਕਰਕੇ ਕਿਉਂ ਨਾ ਇੱਕ ਅਨਾਥ ਆਸ਼ਰਮ ਖੋਲ੍ਹਿਆ ਜਾਵੇ, ਤੇ ਉਹ ਇੱਕ ਅਨਾਥ ਆਸ਼ਰਮ ਖੋਲ੍ਹ ਲੈਂਦਾ ਹੈ। ਤੇ ਹੁਣ ਰਾਮ ਲਾਲ ਦੋ ਹੀ ਥਾਂ ਤੇ ਜਾਂਦਾ ਸੀ, ਜਾਂ ਤਾਂ ਉਹ ਅਨਾਥ ਆਸ਼ਰਮ 'ਚ ਜਾਂਦਾ ਸੀ ਤੇ ਜਾਂ ਆਪਦੀ ਦੁਕਾਨ ਤੇ ਕੰਮ ਕਰਦਾ ਸੀ। ਇਸੇ ਤਰ੍ਹਾਂ ਦਿਨ ਲੰਘ ਰਹੇ ਸੀ ਤੇ ਇੱਕ ਦਿਨ ਰਾਮ ਲਾਲ ਬਹੁਤ ਸਾਰੇ ਕੰਬਲ ਲੈ ਕੇ ਗੱਡੀ 'ਚ ਪਾ ਕੇ ਗਰੀਬਾਂ ਨੂੰ ਵੰਡਣ ਵਾਸਤੇ ਲੰਘ ਜਾਂਦਾ ਹੈ ਤੇ ਉਹ ਸੜਕ ਕਿਨਾਰੇ ਬੈਠੇ ਗਰੀਬਾਂ ਨੂੰ ਕੰਬਲ ਵੰਡ ਰਿਹਾ ਹੁੰਦਾ ਹੈ ਤੇ ਇੱਕਦਮ ਜਦੋਂ ਇੱਕ ਨਿਗਾਹ ਉਸਦੀ ਇੱਕ ਲੰਗੜੇ ਤੇ ਪੈਂਦੀ ਹੈ ਤਾਂ ਉਸ ਨੂੰ ਦੇਖ ਕੇ ਉਹ ਇੱਕਦਮ ਹੈਰਾਨ ਰਹਿ ਜਾਂਦਾ ਹੈ। ਉਹ ਉਸਦਾ ਪੁੱਤ ਅਮਰ ਹੀ ਸੀ, ਕੋਈ ਹੋਰ ਨਹੀਂ ਸੀ। ਉਹ ਉਸ ਨੂੰ ਦੇਖ ਕੇ ਸੋਚਦਾ ਹੈ ਕਿ ਇਸ ਦਾ ਇਹ ਹਾਲ ਕਿਵੇਂ ਹੋ ਗਿਆ।
ਇੰਨੇ ਚ ਅਮਰ ਆਪਦੇ ਪਿਓ ਨੂੰ ਦੇਖ ਲੈਂਦਾ ਹੈ ਤੇ ਜਾ ਕੇ ਉਹਦੇ ਪੈਰੀ ਗਿਰ ਜਾਂਦਾ ਹੈ ਤੇ ਮਾਫੀ ਮੰਗਦਾ ਹੈ। ਕਹਿੰਦਾ, ਬਾਪੂ, ਮੈਂ ਤੇਰੇ ਨਾਲ ਬਹੁਤ ਮਾੜਾ ਕੀਤਾ, ਮੈਂ ਇਸ ਦੁਨੀਆ ਦਾ ਸਭ ਤੋਂ ਬੇਕਾਰ ਪੁੱਤ ਹਾਂ ਜਿਨ੍ਹਾਂ ਆਪਦੇ ਪਿਓ ਨਾਲ ਐਵੇਂ ਕੀਤਾ ਆਪਦੀ ਘਰ ਵਾਲੀ ਦੇ ਪਿੱਛੇ ਲੱਗ ਕੇ। ਹੁਣ ਮੈਨੂੰ ਅਕਲ ਆ ਗਈ ਹੈ ਤੇ ਤੁਸੀਂ ਮੈਨੂੰ ਮਾਫ ਕਰ ਦਿਓ, ਚਾਹੇ ਮੈਨੂੰ ਆਪਣੇ ਨਾਲ ਨਾ ਰੱਖੋ ਪਰ ਮੈਨੂੰ ਮਾਫ ਕਰ ਦਿਓ। ਮੈਂ ਦਿਲ ਤੇ ਆ ਬੋਝ ਲੈ ਕੇ ਮਰਨਾ ਨਹੀਂ ਚਾਹੁੰਦਾ, ਮੈਨੂੰ ਜੋ ਵੀ ਤੁਸੀਂ ਸਜ਼ਾ ਦਿਓਗੇ ਮੈਨੂੰ ਸਭ ਮਨਜ਼ੂਰ ਹੋਵੇਗੀ। ਰਾਮ ਲਾਲ ਸੋਚਦਾ ਹੈ ਕਿ ਮੇਰੇ ਪੁੱਤ ਨੂੰ ਅਕਲ ਆ ਗਈ, ਆ ਚੰਗੀ ਗੱਲ ਹੈ, ਪਰ ਉਸ ਨੂੰ ਪੁੱਛਦਾ ਹੈ ਕਿ ਤੇਰਾ ਇਹ ਹਾਲ ਕਿਵੇਂ ਹੋ ਗਿਆ। ਉਸ ਤੋਂ ਬਾਅਦ ਅਮਰ ਉਸ ਨੂੰ ਦੱਸਦਾ ਹੈ ਕਿ ਮੈਂ ਜਿਹੜੀ ਨੌਕਰੀ ਤੇ ਲੱਗਿਆ ਹੋਇਆ ਸੀ ਉੱਥੇ ਮੈਂ ਲਾਲਚ ਚ ਆ ਕੇ ਰਿਸ਼ਵਤ ਲੈ ਰਿਹਾ ਸੀ ਤੇ ਕਿਸੇ ਨੇ ਮੇਰੀ ਵੀਡੀਓ ਬਣਾ ਲਈ ਤੇ ਮੈਨੂੰ ਨੌਕਰੀ ਤੋਂ ਲਾਹ ਦਿੱਤਾ ਤੇ ਉਸ ਤੇ ਥੋੜੇ ਦਿਨਾਂ ਬਾਅਦ ਮੇਰਾ ਐਕਸੀਡੈਂਟ ਹੋ ਗਿਆ, ਜਿਹਦੇ ਵਿੱਚ ਇੱਕ ਮੇਰੀ ਲੱਤ ਕੱਟਣੀ ਪਈ। ਮੈਨੂੰ ਲੰਗੜਾ ਦੇਖ ਕੇ ਮੇਰੀ ਘਰਵਾਲੀ ਮੈਨੂੰ ਛੱਡ ਕੇ ਲੰਘ ਗਈ। ਉਹ ਕਹਿੰਦੀ ਕਿ ਮੈਂ ਲੰਗੜੇ ਨਾਲ ਨਹੀਂ ਰਹਿ ਸਕਦੀ। ਉਸ ਤੋਂ ਬਾਅਦ ਮੇਰੇ ਕੋਲ ਕੋਈ ਪੈਸਾ ਨਹੀਂ ਸੀ, ਜ਼ਿੰਦਗੀ ਜੀਣ ਦਾ ਕੋਈ ਸਹਾਰਾ ਨਹੀਂ ਬਚਿਆ ਸੀ, ਤਾਂ ਕਰਕੇ ਮੈਨੂੰ ਮੰਗਣ ਤੇ ਮਜਬੂਰ ਹੋਣਾ ਪਿਆ। ਰਾਮ ਲਾਲ ਜਦੋਂ ਉਹਦੀ ਕਹਾਣੀ ਸੁਣਦਾ ਹੈ ਤਾਂ ਉਹਦੀ ਅੱਖਾਂ 'ਚ ਹੰਝੂ ਆ ਜਾਂਦੇ ਨੇ। ਉਹ ਸੋਚਦਾ ਹੈ ਕਿ ਰੱਬ ਸਭ ਕੁਝ ਦੇਖਦਾ ਹੈ, ਜੋ ਮਾੜਾ ਕਰਦਾ ਉਸ ਨੂੰ ਰੱਬ ਸਜ਼ਾ ਜ਼ਰੂਰ ਦਿੰਦਾ ਹੈ। ਫਿਰ ਉਹ ਆਪਦੇ ਪੁੱਤ ਨੂੰ ਲੈ ਕੇ ਗੱਡੀ 'ਚ ਬਿਠਾ ਕੇ ਆਪਦੇ ਨਾਲ ਲੈ ਜਾਂਦਾ ਹੈ ਤੇ ਉੱਥੇ ਅਨਾਥ ਆਸ਼ਰਮ 'ਚ ਲੈ ਜਾਂਦਾ ਹੈ ਤੇ ਉੱਥੇ ਉਸ ਦੀ ਜ਼ਿੰਮੇਵਾਰੀ ਲੈਂਦਾ ਹੈ ਕਿ ਇਹ ਬੱਚਿਆਂ ਨੂੰ ਸੰਭਾਲਣਾ ਹੈ, ਇਹਨਾਂ ਦੀ ਦੇਖ ਰੇਖ ਕਰਨੀ ਹੈ ਤੇ ਇਹਨਾਂ ਦੀ ਸੇਵਾ ਕਰਨੀ ਹੈ। ਅਮਰ ਨੂੰ ਵੀ ਆਹ ਕੰਮ ਬਹੁਤ ਪਸੰਦ ਆਉਂਦਾ ਹੈ, ਕਿਉਂਕਿ ਹੁਣ ਉਹ ਠੋਕਰਾਂ ਖਾ ਕੇ ਸਭ ਸਮਝ ਚੁੱਕਿਆ ਸੀ ਕਿ ਮਾਂ-ਬਾਪ ਦੀ ਕੀਮਤ ਜ਼ਿੰਦਗੀ 'ਚ ਕੀ ਹੁੰਦੀ ਹੈ। ਮਾਂ-ਬਾਪ ਇੱਕ ਟੀਨ ਵਰਗੇ ਹੁੰਦੇ ਨੇ, ਮੀਂਹ ਕਣੀ ਗੜਿਆਂ ਤੋਂ ਸਾਨੂੰ ਬਚਾਉਂਦੇ ਨੇ, ਪਰ ਜਦੋਂ ਉਹਨਾਂ ਤੇ ਮੀਂਹ ਕਣੀ ਗੜੇ ਪੈਂਦੇ ਨੇ ਉਹ ਖੜਕਾ ਕਰਦੇ ਨੇ ਤੇ ਸਾਨੂੰ ਉਹ ਖੜਕਾ ਕਰਦੇ ਮਾੜੇ ਲੱਗਦੇ ਨੇ। ਇਸ ਕਰਕੇ ਦੋਸਤੋ, ਜਿੰਨਾ ਹੋ ਸਕੇ ਉਹਨਾਂ ਦੀ ਸੇਵਾ ਕਰੋ। ਤਾਂ ਤੁਹਾਨੂੰ ਕਹਾਣੀ ਕਿੱਦਾਂ ਲੱਗੀ ਦੋਸਤੋ, ਕਮੈਂਟ ਬਾਕਸ 'ਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ। ਧੰਨਵਾਦ ਦੋਸਤੋ।